ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਦੇ ਸਦਕਾ ਅੰਮ੍ਰਿਤ ਵੇਲੇ ਸੰਗਤ ਵਿੱਚ ਹਾਜ਼ਰੀ ਭਰਨ, ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ ਦੇ ਸੁਭਾਗ ਆਪਾਂ ਸਮੂਹ ਜੀਵਾਂ ਨੂੰ ਪ੍ਰਾਪਤ ਹੋਏ ਹੈ ਜੀ। ਜੋ ਪਾਵਨ ਉਪਦੇਸ਼ ਕਿਰਪਾ ਕਰਕੇ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੇ ਹਨ। ਗੁਰੂ ਸਾਹਿਬ ਜੀ ਦੇ ਪਾਵਨ ਅੰਗ 795 ਤੋਂ 796 ਅੰਗ ਉੱਪਰ ਬਿਲਾਵਲ ਰਾਗ ਵਿੱਚ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਤਿਨਾਂ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤਾ ਪਾਵਨ ਪਵਿੱਤਰ ਬਚਨ ਹੈ ਜੀ। ਗੁਰੂ ਸਾਹਿਬ ਕਿਰਪਾ ਕਰਦੇ ਬਿਲਾਵਲ ਮਹੱਲਾ ਪਹਿਲਾ। ਆਪੇ ਸ਼ਬਦ ਆਪੇ ਨੀਸਾਨ। ਉਹ ਅਕਾਲ ਪੁਰਖ ਪਰਮਾਤਮਾ ਆਪ ਹੀ ਸ਼ਬਦ ਬ੍ਰਹਮ ਰੂਪ ਹੈ ਤੇ ਆਪ ਹੀ ਅਕਾਲ ਪੁਰਖ ਪਰਮਾਤਮਾ ਇਹ ਜੋ ਸੰਸਾਰੀ ਮਾਇਆ ਹੈ ਇਹਦਾ ਲਕਸ਼ ਹੈ। ਆਪ ਹੀ ਅਕਾਲ ਪੁਰਖ ਪਰਮਾਤਮਾ ਸ਼ਬਦ ਹੁਕਮ ਵਰਤਾਉਣ ਵਾਲਾ ਹੈ, ਆਪੇ ਨਿਸ਼ਾਨ ਤੇ ਆਪੇ ਹੀ ਇਸ ਸੰਸਾਰ ਦੇ ਵਿੱਚ ਸਭ ਕੁਝ ਬਣਾਉਣ ਵਾਲਾ, ਪ੍ਰਗਟ ਕਰਨ ਵਾਲਾ ਉਹ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਹੈ ਜੀ। ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਪੁੰਨ ਗੋਈ। ਸਭ ਕੁਝ ਪੈਦਾ ਕਰਨ ਵਾਲਾ ਉਹ ਵਾਹਿਗੁਰੂ ਅਕਾਲ ਪੁਰਖ ਆਪੇ ਸੁਰਤਾ ਆਪੇ ਜਾਣ। ਆਪ ਹੀ ਅਕਾਲ ਪੁਰਖ ਪਰਮਾਤਮਾ ਜੋ ਸੁਰਤੀ ਦੇ ਵਿੱਚ, ਬਿਰਤੀ ਦੇ ਵਿੱਚ ਵਸਣ ਵਾਲਾ ਹੈ ਤੇ ਆਪ ਹੀ ਆਪਣੇ ਪਿਆਰਿਆਂ ਦੇ ਹਿਰਦਿਆਂ ਦੇ ਵਿੱਚ ਵਸ ਕੇ ਆਪਣੇ ਬਾਰੇ ਜਾਣਨ ਵਾਲਾ ਹੈ। ਆਪ ਹੀ ਜਿਨ੍ਹਾਂ ਦੇ ਹਿਰਦਿਆਂ 'ਚ ਵਸਿਆ, ਜਿਨ੍ਹਾਂ ਨੇ ਪਛਾਣਿਆ ਹੈ, ਆਪ ਹੀ ਅਕਾਲ ਪੁਰਖ ਪਰਮਾਤਮਾ ਉਹਨਾਂ ਦੇ ਹਿਰਦਿਆਂ 'ਚ ਵਸ ਕੇ ਸੁਣਨ ਵਾਲਾ ਹੈ ਤੇ ਜੀਵਨ ਵਿੱਚ ਕਮਾਉਣ ਵਾਲਾ ਹੈ। ਆਪੇ ਕਰ ਕਰ ਵੇਖੈ ਤਾਣ, ਉਹ ਅਕਾਲ ਪੁਰਖ ਪਰਮਾਤਮਾ ਆਪ ਹੀ ਆਪਣੇ ਜ਼ੋਰ ਨਾਲ ਸੰਸਾਰ ਦੇ ਵਿੱਚ ਜੀਵਾਂ ਨੂੰ ਪੈਦਾ ਕਰਕੇ, ਜੀਵਾਂ ਨੂੰ ਭੇਜ ਕੇ, ਇਹਨਾਂ ਦੀ ਪਾਲਣਾ ਕਰਕੇ ਉਹ ਅਕਾਲ ਪੁਰਖ ਪਰਮਾਤਮਾ ਵੇਖਦਾ ਹੈ ਸੰਸਾਰ ਨੂੰ। ਇਹ ਸਭ ਉਸ ਦਾ ਜ਼ੋਰ ਹੈ। ਤੇਰਾ ਜ਼ੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ।
ਹਰ ਥਾਂ ਤੇ ਉਹ ਪਰਮਾਤਮਾ ਦਾ ਜ਼ੋਰ ਵਰਤਦਾ ਹੈ, ਉਹ ਤਾਕਤ ਵਰਤਦੀ, ਸਮਰੱਥਾ ਵਰਤਦੀ ਹੈ। ਮਹਾਰਾਜ ਕਿਰਪਾ ਕਰਦੇ, ਉਹ ਪਰਮਾਤਮਾ ਵਾਹਿਗੁਰੂ ਆਪੇ ਕਰ ਕਰ ਵੇਖੈ ਕਾਨ, ਤੂੰ ਦਾਤਾ ਨਾਮ ਪਰਵਾਨ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਦਾਤੇ ਹੋ, ਦਾਤਾਂ ਦੇਣ ਵਾਲੇ ਹੋ। ਹੁਕਮ ਰੂਪੀ ਦਾਤ, ਸੰਸਾਰ ਵਿੱਚ ਜੀਵ ਨੂੰ ਪੈਦਾ ਕਰਨ ਰੂਪੀ ਦਾਤ, ਸੁਰਤ ਨੂੰ ਜੋੜਨ ਰੂਪੀ ਦਾਤ, ਰੱਬ ਦੇ ਬਾਰੇ ਜਾਣਨ ਰੂਪੀ ਦਾਤ। ਮਹਾਰਾਜ ਸਾਹਿਬ ਕਿਰਪਾ ਕਰਦੇ, ਤੁਸੀਂ ਦਾਤਾਂ ਦੇਣ ਵਾਲੇ ਹੋ, ਨਾਮ ਪ੍ਰਵਾਨ ਤੇ ਤੁਹਾਡਾ ਨਾਮ ਹੀ ਪ੍ਰਮਾਣਿਕ ਹੈ। ਅਕਾਲ ਪੁਰਖ ਪਰਮਾਤਮਾ ਦਾ ਨਾਮ ਹੀ ਜਪਿਆ ਹੋਇਆ ਪ੍ਰਵਾਨ ਹੈ ਦਰਗਾਹ ਦੇ ਵਿੱਚ, ਹੋਰ ਕੁਝ ਪ੍ਰਵਾਨ ਨਹੀਂ ਹੈ। ਜਿਸ ਨੇ ਜਪਿਆ ਹੈ ਉਹ ਪ੍ਰਵਾਨ ਹੋ ਜਾਂਦੇ ਹੈ ਦਰਗਾਹ ਦੇ ਵਿੱਚ, ਉਹਨਾਂ ਦੇ ਮੁਖ ਉਜਲੇ ਹੁੰਦੇ ਹੈ। ਐਸਾ ਨਾਮ ਨਿਰੰਜਨ ਦੇਵ, ਪਰਮਾਤਮਾ ਦਾ ਨਾਮ ਐਸਾ ਹੈ ਜਿਹੜਾ ਨਿਰੰਜਨ ਹੈ, ਸ਼ੁੱਧ ਰੂਪ ਹੈ, ਮੈਲ ਤੋਂ ਰਹਿਤ ਹੈ। ਜਿਸ ਨਾਮ ਨੂੰ ਜਪਣ ਦੇ ਨਾਲ ਉਹ ਅਕਾਲ ਪੁਰਖ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ, ਬੰਦਾ ਉਸ ਪਰਮਾਤਮਾ ਨਾਲ ਜੁੜਦਾ ਹੈ। ਇਸ ਕਰਕੇ ਵਾਹਿਗੁਰੂ ਜੀ, ਹਉ ਜਾਚਕ ਤੂੰ ਅਲਖ ਅਭੇਉ, ਮੈਂ ਮੰਗਤਾ ਤੇਰੇ ਦਰ ਦਾ, ਜਾਚਕ ਹੈ, ਮੰਗਣ ਵਾਲਾ ਹੈ, ਤੂੰ ਅਲਖ ਅਭੇਉ, ਤੇ ਤੁਸੀਂ ਅਲਖ ਹੋ, ਤੁਹਾਡੀ ਮਹਿਮਾ ਲਿਖੀ ਕਹੀ ਨਹੀਂ ਜਾ ਸਕਦੀ। ਅਭੇਉ, ਤੁਹਾਡਾ ਭੇਦ ਨਹੀਂ ਪਾਇਆ ਜਾ ਸਕਦਾ, ਭੇਦ ਤੋਂ ਰਹਿਤ ਹੋ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਅਸੀਂ ਤੁਹਾਡੇ ਦਰ ਦੇ ਭਿਖਾਰੀ ਹਾਂ, ਮੰਗਣ ਵਾਲੇ ਹਾਂ, ਜਾਚਕ ਮੰਗਤੇ ਹਾਂ, ਤੁਸੀਂ ਦਾਤੇ ਦਾਤਾਂ ਦੇਣ ਵਾਲੇ ਹੋ। ਤੁਸੀਂ ਕਹੇ ਤੁਹਾਡੀ ਸਿਫਤ ਕਹੀ ਨਹੀਂ ਜਾ ਸਕਦੀ, ਅੰਤ ਨਹੀਂ ਪੈ ਸਕਦਾ, ਭੇਤ ਨਹੀਂ ਜਾਣਿਆ ਜਾ ਸਕਦਾ। ਰਹਾਉ ਦਾ ਵਿਸ਼ਰਾਮ ਦੇ ਕੇ ਗੁਰੂ ਸਾਹਿਬ ਕਿਰਪਾ ਕਰਦੇ, ਮਾਇਆ ਮੋਹ ਤਰਕਟੀ ਨਾਰ। ਮਾਇਆ ਦਾ ਮੋਹ, ਮਾਇਆ ਨਾਲ ਪ੍ਰੇਮ ਪਾਉਣਾ, ਮਾਇਆ ਨਾਲ ਮੇਲ ਮਿਲਾਪ ਰੱਖਣਾ, ਮਹਾਰਾਜ ਸਾਹਿਬ ਕਹਿੰਦੇ ਐਸਾ ਹੈ ਤਰਕਟੀ ਨਾਰ, ਉਸ ਔਰਤ ਦੇ ਨਾਲ ਮੇਲ ਜੋਲ ਰੱਖਣ ਦੇ ਬਰਾਬਰ ਜਿਹਨੂੰ ਪਤੀ ਵੱਲੋਂ, ਪਰਿਵਾਰ ਵੱਲੋਂ, ਸਭ ਵੱਲੋਂ ਤਿਆਗਿਆ ਗਿਆ ਹੋਵੇ, ਭਾਵ ਜਿਹਦਾ ਜੀਵਨ ਜਿਹੜਾ ਹੈ ਉਹ ਸਮਾਜ ਦੇ ਵਿੱਚ ਪ੍ਰਵਾਨ ਨਾ ਕੀਤਾ ਗਿਆ ਹੋਵੇ। ਮਹਾਰਾਜ ਸਾਹਿਬ ਕਿਰਪਾ ਕਰਦੇ, ਉਸ ਨਾਲ ਹੁਣ ਮਾੜੇ ਦੀ ਸੰਗਤ ਕਰਾਂਗੇ ਤੇ ਮਾੜੇ ਬਣਾਂਗੇ। ਸਾਕਤ ਸੰਗ ਨਾ ਕੀਜੀਐ, ਦੂਰੈ ਜਾਈਐ ਭਾਗ, ਬਾਸਨ ਕਾਰੋ ਪਰਸੀਐ ਤਉ ਕਛ ਲਾਗੈ ਦਾਗ। ਕਾਲਾ ਬਰਤਨ ਫੜਾਂਗੇ ਤੇ ਕਾਲਕਤਾ ਲੱਗੇਗੀ। ਮਹਾਰਾਜ ਸਾਹਿਬ ਕਹਿੰਦੇ ਇਸੇ ਤਰ੍ਹਾਂ ਮਾਇਆ ਦਾ ਜਿਹੜਾ ਮੋਹ ਹੈ, ਉਸ ਇਨਸਾਨ ਦੇ ਵਾਂਗ ਹੈ ਜਿਹੜਾ ਸੰਸਾਰ ਦੇ ਵਿੱਚ, ਸਮਾਜ ਦੇ ਵਿੱਚ ਆਪਣੇ ਚਰਿੱਤਰ ਤੋਂ ਗਿਰ ਚੁੱਕਾ ਹੋਵੇ, ਜਿਹਨੂੰ ਸਮਾਜ ਦੇ ਵਿੱਚ ਭਲੇ ਮਾਨਸ ਲੋਕ, ਇੱਜ਼ਤਦਾਰ ਲੋਕ ਪ੍ਰਵਾਨ ਨਾ ਕਰਦੇ ਹੋਣ, ਤੇ ਐਸੇ ਲੋਕਾਂ ਦੀ ਸੰਗਤ ਕਰਨ ਵਾਲੇ ਵੀ ਸੰਸਾਰ ਦੀ ਨਿਗਾਹ ਤੇ ਸਮਾਜ ਦੀ ਨਿਗਾਹ ਦੇ ਵਿੱਚ ਮੈਲੇ ਹੋ ਜਾਂਦੇ ਆ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਮਾਇਆ ਨਾਲ ਮੋਹ ਪਾਉਣਾ ਧਰਕਟੀ ਨਾਰ। ਉਸ ਮਹਾਰਾਜ ਜੀ ਕਹਿੰਦੇ ਮਾਇਆ ਨਾਲ ਮੋਹ ਪਾਉਣਾ ਵੀ ਬੰਦੇ ਨੂੰ ਮੈਲਾ ਕਰਦਾ, ਬੰਦੇ ਨੂੰ ਉਹ ਅਕਾਲ ਪੁਰਖ ਪਰਮਾਤਮਾ ਆਤਮਿਕ ਪਰਮਾਰਥ ਦੇ ਰਸਤੇ ਤੇ ਜਾਣ ਤੋਂ ਰੋਕਦਾ ਹੈ, ਕਿਉਂਕਿ ਭੂੰਡੀ ਕਾਮਣ ਕਾਮਣ ਯਾਰ। ਮਹਾਰਾਜ ਜੀ ਕਹਿੰਦੇ ਇਹ ਮਾਇਆ ਭੂੰਡੀ ਭਾਵ ਭੈੜੀ ਹੈ। ਜਿਵੇਂ ਸੰਸਾਰ ਦੇ ਵਿੱਚ ਆਮ ਹੀ ਆਪਾਂ ਵੇਖਦੇ ਹਾਂ ਕਾਮਣ ਯਾਰ ਕਾਮਣ ਕਾਮਣ ਯਾਰ, ਜਿਵੇਂ ਮਹਾਰਾਜ ਜੀ ਕਹਿੰਦੇ ਕੋਈ ਔਰਤ ਜਾਂ ਕੋਈ ਇਨਸਾਨ ਜਿਹੜਾ ਟੂਣੇ ਟੱਪੇ ਕਰਨ ਵਾਲਾ ਹੋਵੇ, ਕਾਮਣ ਯਾਰ, ਇਹੋ ਜਿਹੇ ਮਾੜੇ ਕੰਮ ਕਰਨ ਵਾਲਾ ਹੋਵੇ, ਮਹਾਰਾਜ ਜੀ ਕਹਿੰਦੇ ਮਾਇਆ ਵੀ ਐਸੀ ਹੈ, ਮਾਇਆ ਵੀ ਇਨਸਾਨ ਦੇ ਉੱਪਰ ਟੂਣੇ ਕਰਦੀ ਹੈ, ਛਲ ਕਪਟ ਬੰਦੇ ਦੇ ਹਿਰਦੇ 'ਚ ਪੈਦਾ ਕਰਦੀ ਹੈ। ਜਿਹੜਾ ਮਾਇਆ ਦੇ ਨਾਲ ਪ੍ਰੇਮ ਪਾਉਂਦਾ ਹੈ, ਮਾਇਆ ਮੋਹ ਵਿੱਚ ਪੈਂਦਾ ਹੈ, ਮਹਾਰਾਜ ਕਹਿੰਦੇ ਉਹਦਾ ਵੀ ਸੰਸਾਰ ਦੇ ਵਿੱਚ ਆਉਣਾ ਵਿਅਰਥ ਹੋ ਜਾਂਦਾ ਹੈ, ਕਾਲਖ ਲੱਗਦੀ ਹੈ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕਲਗੀਧਰ ਪਾਤਸ਼ਾਹ, ਤਿੰਨਾਂ ਦੇ ਸਪੂਤ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਜੀ ਮਾਤਾ ਗੁਜਰ ਕੌਰ ਠੰਡੇ ਬੁਰਜ ਦੇ ਵਿੱਚ ਰਾਤ ਬਤੀਤ ਕੀਤੀ। 10 ਪੋਹ 9 ਜਿਹੜੀ 10 ਪੋਹ ਦੀ ਰਾਤ ਬਤੀਤ ਹੋਈ, ਅੱਜ 11 ਪੋਹ ਹੈ। ਸਾਰੀ ਰਾਤ ਠੰਡੇ ਬੁਰਜ 'ਚ ਬਤੀਤ ਕੀਤੀ। ਅਕਾਲ ਪੁਰਖ ਪਰਮਾਤਮਾ ਦੇ ਘਰ ਦੀਆਂ ਬਾਤਾਂ, ਸਿਮਰਨ ਦੀਆਂ ਬਾਤਾਂ, ਯੋਧਿਆਂ ਬਲੀ ਬਹਾਦਰਾਂ ਸੂਰਮਿਆਂ ਦੀਆਂ ਕੁਰਬਾਨੀਆਂ ਸ਼ਹਾਦਤਾਂ ਦੀਆਂ ਬਾਤਾਂ ਮਾਤਾ ਜੀ ਨੇ ਪਾਈਆਂ। ਦ੍ਰਿੜਤਾ ਦਿੱਤੀ, ਹੌਸਲਾ ਜਜ਼ਬਾ ਭਰਿਆ। ਗੁਰੂ ਕੇ ਫਰਜ਼ੰਦਾਂ ਦੇ ਵਿੱਚ ਆਖਿਆ ਕਿ ਜੋ ਹੋ ਜਾਏ ਪਰ ਇਹ ਨਹੀਂ ਕਬੂਲਣੀ। ਅੱਜ ਠੰਡੇ ਬੁਰਜ ਵਿੱਚ ਰੱਖਿਆ, ਕੱਲ੍ਹ ਨੂੰ ਇਸ ਤੋਂ ਵੀ ਵੱਡੇ ਤਸੀਹੇ ਦਿੱਤੇ ਜਾ ਸਕਦੇ, ਹੋਰ ਸਜ਼ਾ ਦਿੱਤੀ ਜਾ ਸਕਦੀ ਹੈ। ਹੌਸਲੇ ਬੁਲੰਦ ਰੱਖਣੇ ਹੈ, ਡੋਲਣਾ ਨਹੀਂ ਹੈ, ਧਰਮ ਦੇ ਮਾਰਗ ਤੇ ਚੱਲਦੇ ਹਾਂ। ਇਸੇ ਤਰ੍ਹਾਂ ਮਾਤਾ ਜੀ ਨੇ ਸਾਰੀ ਰਾਤ ਗਲ ਲਾ ਕੇ ਗੋਦ 'ਚ ਬਿਠਾ ਕੇ ਨਿੱਘ ਦਿੱਤਾ ਲਾਲਾਂ ਨੂੰ। ਨਾਲ ਮਾਤਾ ਜੀ ਨੇ ਐਸੇ ਬਚਨ ਕੀਤੇ ਜਿਨ੍ਹਾਂ ਨੂੰ ਸੁਣ ਕੇ ਜਜ਼ਬਾ ਭਰਿਆ ਜਾਏ, ਹਿਰਦੇ ਦੇ ਵਿੱਚ ਦ੍ਰਿੜਤਾ ਹੋਰ ਮਜ਼ਬੂਤ ਹੋ ਜਾਏ, ਹੌਸਲਾ। ਅੰਮ੍ਰਿਤ ਵੇਲਾ ਹੋਇਆ, ਉੱਠੇ, ਬਾਣੀ ਪੜ੍ਹੀ, ਬਾਣੀ ਪੜ੍ਹ ਕੇ ਸਿਮਰਨ ਕੀਤਾ, ਚਿੱਤ ਟਿਕਾਇਆ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਲ, ਬੇਨਤੀਆਂ ਕੀਤੀਆਂ, ਆਪਣੀ ਰਜ਼ਾ ਦੇ ਵਿੱਚ ਰੱਖਣਾ, ਧਰਮ ਨਿਭ ਜਾਏ।
ਫਿਰ ਵਜ਼ੀਰ ਖਾਂ ਸੂਬਾ ਸਰਹੰਦ ਦੀ ਕਚਹਿਰੀ ਲੱਗੀ, ਜਿੱਥੇ ਸੁੱਚਾ ਨੰਦ ਵਰਗੇ ਪਾਪੀ ਬੈਠੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਨਾਲ ਵੈਰ ਕਮਾਉਣ ਵਾਲੇ, ਈਰਖਾ ਕਰਨ ਵਾਲੇ ਬੈਠੇ ਆ। ਉਹਨਾਂ ਨੇ ਸਿਪਾਹੀ ਭੇਜੇ ਕਿ ਜਾਓ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਤੇ ਮਾਤਾ ਨੂੰ ਲੈ ਕੇ ਆਓ। ਆਏ ਸਿਪਾਹੀ ਲੈਣ ਵਾਸਤੇ, ਆ ਕੇ ਦੱਸਿਆ ਵੀ ਸੂਬਾ ਸਰਹੰਦ ਵਜ਼ੀਰ ਖਾਂ ਦੀ ਕਚਹਿਰੀ ਦੇ ਵਿੱਚ ਤੁਹਾਨੂੰ ਬੁਲਾਇਆ ਗਿਆ, ਸਾਡੇ ਨਾਲ ਚੱਲੋ। ਮਾਤਾ ਜੀ ਨੇ ਤਾਂ ਇਨਕਾਰ ਕਰ ਦਿੱਤਾ, ਕਿਉਂਕਿ ਉਹ ਜ਼ਾਲਮ ਲੋਕ ਸਨ, ਮਾੜੀ ਬਿਰਤੀ ਵਾਲੇ ਲੋਕ ਸਨ। ਮਾਤਾ ਜੀ ਨੇ ਆਪਣੇ ਫਰਜ਼ੰਦਾਂ ਨੂੰ, ਪੋਤਰਿਆਂ ਨੂੰ ਖਿੜੇ ਮੱਥੇ ਤਿਆਰ ਕੀਤਾ, ਤੁਰਨ ਲੱਗਿਆਂ ਹੌਸਲਾ ਦਿੱਤਾ, ਹੋਰ ਜਜ਼ਬਾ ਭਰਿਆ, ਆਖਿਆ ਪੁੱਤਰ ਜੀ, ਜਿਸ ਮਾਰਗ ਤੇ ਚੱਲਣ ਲੱਗੇ ਹੋ, ਇਹ ਮਾਰਗ ਭਾਵੇਂ ਬਿਲਕੁਲ ਥੋੜਾ, ਕੋਈ ਬਹੁਤੀ ਦੂਰੀ ਨਹੀਂ ਹੈ ਠੰਡੇ ਬੁਰਜ ਤੋਂ ਸੂਬੇ ਸਰਹੰਦ ਦੀ ਕਚਹਿਰੀ ਦੀ, ਪਰ ਇਹ ਮਾਰਗ ਬੜਾ ਔਖਾ, ਬੜਾ ਕਠਿਨ ਹੈ। ਇਥੋਂ ਸੂਰਮੇ, ਮਰਜੀਵੜੇ, ਯੋਧੇ, ਧਰਮੀ, ਸੱਚ ਦੇ ਪਾਂਧੀ ਲੰਘਿਆ ਕਰਦੇ। ਜਿਸ ਮਾਰਗ ਤੋਂ ਤੁਸੀਂ ਲੰਘਣਾ, ਇਸੇ ਮਾਰਗ ਤੋਂ ਇੱਕ ਕਿਸੇ ਨਾ ਕਿਸੇ ਦਿਨ ਤੁਹਾਡੇ ਦਾਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਲੰਘੇ ਸਨ, ਜਿਨ੍ਹਾਂ ਨੇ ਸਿਰ ਦੇ ਦਿੱਤਾ, ਪਰ ਉਹਨਾਂ ਨੇ ਇਹ ਮਾਰਗ ਨਹੀਂ ਤਿਆਗਿਆ ਜੋ ਧਰਮ ਦਾ ਰਸਤਾ ਹੈ। ਇਸ ਮਾਰਗ ਨੂੰ ਤਿਆਗਿਆ ਨਹੀਂ, ਕੁਰਬਾਨ ਹੋ ਗਏ ਧਰਮ ਦੇ ਹੇਤ, ਕੁਰਬਾਨੀ ਦੇ ਦਿੱਤੀ ਹੈ ਉਹਨਾਂ ਨੇ। ਤੁਸੀਂ ਉਹਨਾਂ ਦੇ ਪੋਤਰੇ ਹੋ, ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ, ਜਿਨ੍ਹਾਂ ਹਕੂਮਤ ਦੇ ਅੱਗੇ ਆਪਣਾ ਸਿਰ ਨਹੀਂ ਝੁਕਾਇਆ। ਇਸ ਕਰਕੇ ਇਹ ਤੁਹਾਨੂੰ ਬਹੁਤ ਕੁਝ ਕਹਿਣਗੇ, ਪਰ ਇਹਨਾਂ ਦੇ ਡਰਾਵਿਆਂ ਦੇ ਵਿੱਚ, ਇਹਨਾਂ ਦੇ ਦਿੱਤਿਆਂ ਲਾਲਚਾਂ ਦੇ ਵਿੱਚ ਨਹੀਂ ਆਉਣਾ। ਧਰਮ ਦੀ ਗੱਲ ਕਰਨੀ, ਸੱਚ ਦੀ ਤੇ ਨਿਰਡਰ ਹੋ ਕੇ ਗੱਲ ਕਰਨੀ, ਕਿਸੇ ਤਰ੍ਹਾਂ ਦੀ ਹਿਰਦੇ ਦੇ ਵਿੱਚ ਫਿਕਰ ਚਿੰਤਾ ਨਹੀਂ ਲੈ ਕੇ ਆਉਣੀ। ਮਾਤਾ ਜੀ ਨੇ ਬਚਨ ਕੀਤੇ, ਜਾ ਕੇ ਫਤਿਹ ਬੁਲਾਇਓ ਕਚਹਿਰੀ ਦੇ ਵਿੱਚ। ਗੁਰੂ ਕੇ ਫਰਜ਼ੰਦ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਜੀ ਤੁਰੇ ਸਿਪਾਹੀਆਂ ਦੇ ਨਾਲ। ਹੁਣ ਸਿਪਾਹੀ ਵੀ ਸਮਝਾਉਣ ਲੱਗੇ, ਸੂਬਾ ਸਰਹੰਦ, ਉਹਨੂੰ ਜਾ ਕੇ ਸਲਾਮ ਕਰਨੀ ਹੈ। ਉਹਨੂੰ ਜਿਹੜਾ ਮਿਲਦਾ ਝੁਕ ਕੇ ਸਲਾਮ ਕਰਕੇ ਮਿਲਦਾ, ਤੇ ਜਿਹੜਾ ਸਲਾਮ ਨਹੀਂ ਕਰਦਾ ਉਹਨੂੰ ਸਜ਼ਾ ਮੌਤ ਮਿਲਦੀ ਹੈ, ਬੜੀ ਭੈੜੀ ਸਜ਼ਾ ਦਿੰਦਾ ਹੈ ਵਜ਼ੀਰ ਖਾਨ, ਬੜਾ ਸਖਤ ਸੁਭਾਅ ਦਾ ਮਾਲਕ ਹੈ। ਜਾ ਕੇ ਉਹਨੂੰ ਨਮਸਕਾਰ ਕਰਿਓ, ਸਲਾਮ ਕਰਿਓ। ਗੁਰੂ ਕੇ ਫਰਜ਼ੰਦ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਗਏ, ਜਾ ਕੇ ਵੇਖਿਆ ਵੀ ਖਿੜਕੀ, ਵੱਡਾ ਦਰਵਾਜ਼ਾ ਬੰਦ ਹੈ ਤੇ ਛੋਟਾ ਦਰਵਾਜ਼ਾ ਖੁੱਲ੍ਹਾ ਹੋਇਆ ਕਚਹਿਰੀ ਦਾ। ਉਹਨਾਂ ਦੀ ਚਾਲ ਸੀ ਵੀ ਸਿਰ ਝੁਕਾਉਣਗੇ। ਉਹਨਾਂ ਨੂੰ ਪਤਾ ਸੀ ਵੀ ਜਿਹੜੇ ਗੱਗੂ ਦੇ ਘਰੋਂ ਫੜੇ ਗਏ, ਜਿਹੜੇ ਪਰਿਵਾਰ ਛੱਡ ਕੇ ਵਿਛੋੜਾ ਕਿੱਡਾ ਵੱਡਾ ਹੋਇਆ ਹੈ। ਜਿਹੜੇ ਅਨੰਦਪੁਰ ਛੱਡ ਕੇ ਆਏ ਤਾਂ ਨਹੀਂ ਡੋਲੇ, ਸਰਸਾ ਨਦੀ ਪਾਰ ਕੀਤੀ ਤਾਂ ਨਹੀਂ ਡੋਲੇ। ਜਿਨ੍ਹਾਂ ਨੂੰ ਗੰਗੂ ਦੇ ਘਰ ਤੋਂ ਮੋਰਿੰਡੇ ਦੀ ਜੇਲ੍ਹ ਦੇ ਵਿੱਚ ਤਸ਼ੱਦਦ ਕਰਦਿਆਂ ਲਿਆਂਦਾ ਗਿਆ ਤਾਂ ਨਹੀਂ ਡੋਲੇ, ਉੱਥੇ ਜੇਲ੍ਹ ਵਿੱਚ ਰਹੇ, ਕੈਦ ਵਿੱਚ, ਉੱਥੇ ਨਹੀਂ ਡੋਲੇ। ਅੱਜ ਵੀ ਇਹਨਾਂ ਦੀਆਂ ਬਾਤਾਂ ਕੁਝ ਵੱਖਰੀਆਂ ਹੋਣਗੀਆਂ, ਕਿਉਂ ਨਾ ਹੋਵੇ ਕਿਸੇ ਨਾ ਤਰੀਕੇ ਨਾਲ ਇਹਨਾਂ ਨੂੰ ਝੁਕਾ ਲਿਆ ਜਾਏ ਤੇ ਜਦੋਂ ਝੁਕ ਜਾਣ ਤੇ ਉਸੇ ਵੇਲੇ ਸਾਰੇ ਜਾਣੇ ਖੜੇ ਹੋ ਕੇ ਰੌਲਾ ਪਾ ਦਿਆਂਗੇ, ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੇ ਸੂਬਾ ਸਰਹੰਦ ਨੂੰ ਸੀਸ ਝੁਕਾ ਦਿੱਤਾ, ਸਿਰ ਝੁਕਾ ਦਿੱਤਾ। ਵੇਖਿਆ ਦਰਵਾਜ਼ਾ ਵੱਡਾ ਬੰਦ, ਛੋਟਾ ਖੁੱਲ੍ਹਾ। ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਇੱਕ ਦੂਜੇ ਵੱਲ ਵੇਖ ਕੇ ਮੁਸਕਰਾਉਂਦੇ ਜਾਣ ਗਏ ਉਹਨਾਂ ਦੀ ਚਾਲ ਨੂੰ। ਬਾਬਾ ਜ਼ੋਰਾਵਰ ਸਿੰਘ ਨੇ ਫਿਰ ਪਹਿਲਾਂ ਸਿਰ ਨਹੀਂ ਅੱਗੇ ਕੀਤਾ, ਪਹਿਲਾਂ ਜੁੱਤੀ ਦੀ ਨੋਕ ਜਿਹੜੀ ਹੈ ਅੰਦਰ ਕੀਤੀ ਹੈ, ਪਹਿਲਾਂ ਆਪਣਾ ਪੈਰ ਕਚਹਿਰੀ ਵਿੱਚ ਰੱਖਿਆ। ਇਸੇ ਤਰ੍ਹਾਂ ਬਾਬਾ ਫਤਿਹ ਸਿੰਘ ਨੇ ਕੀਤਾ। ਜਦੋਂ ਸਿਰ ਵੇਂਹਦੇ ਸਨ ਦੁਸ਼ਮਣ, ਝਾਕ ਸੀ ਉਹਨਾਂ ਨੂੰ ਕਿ ਸਿਰ ਝੁਕਾ ਕੇ ਸਿਰ ਅੱਗੇ ਨੂੰ ਕਰਕੇ ਆਉਣਗੇ, ਕਚਹਿਰੀ ਵਿੱਚ ਪ੍ਰਵੇਸ਼ ਕਰਨਗੇ। ਜਦੋਂ ਗੁਰੂ ਕੇ ਫਰਜ਼ੰਦਾਂ ਦੀਆਂ ਜੁੱਤੀਆਂ ਕਚਹਿਰੀ ਵਿੱਚ ਪਹਿਲਾਂ ਆਉਂਦੀਆਂ ਵੇਖੀਆਂ, ਸ਼ਰਮਸਾਰ ਹੋ ਗਏ, ਬੇਇੱਜ਼ਤੀ ਹੋ ਗਈ ਇਹਨਾਂ ਦੀ। ਇੱਕ ਦੂਜੇ ਵੱਲ ਵੇਖਦੇ ਐ, ਸੋਚਾਂ ਵਿੱਚ ਪੈ ਕੇ ਹੋਇਆ ਕਿ ਫਰਜ਼ੰਦਾਂ ਨੇ ਜਾ ਕੇ ਫਤਿਹ ਗਜਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰਜਵੀਂ ਆਵਾਜ਼ ਦੇ ਵਿੱਚ ਉਹਨਾਂ ਨੇ ਫਤਿਹ ਬੁਲਾਈ ਹੈ ਤੇ ਉੱਥੇ ਸੁੱਚਾਨੰਦ ਬੋਲਿਆ, ਕਹਿੰਦਾ ਇਹ ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਦਾ ਦਰਬਾਰ ਨਹੀਂ ਹੈ ਜਿੱਥੇ ਆ ਕੇ ਫਤਿਹ ਬੁਲਾਉਂਦੇ ਜੇ। ਇਹ ਸੂਬਾ ਸਰਹੰਦ ਦੀ ਵਜ਼ੀਰ ਖਾਨ ਦੀ ਕਚਹਿਰੀ ਹੈ। ਇੱਥੇ ਕੇਵਲ ਤੇ ਕੇਵਲ ਇਸਲਾਮ ਦੀ ਜਿਹੜਾ ਨਾਅਰਾ ਹੈ ਉਹ ਬੁਲਾਇਆ ਜਾਂਦਾ ਹੈ, ਸਲਾਮ ਕੀਤੀ ਜਾਂਦੀ ਹੈ ਸੂਬਾ ਸਰਹੰਦ ਨੂੰ, ਸਲਾਮ ਕਰੋ ਸੂਬਾ ਸਰਹੰਦ ਨੂੰ। ਗੁਰੂ ਕੇ ਫਰਜ਼ੰਦ ਕਹਿੰਦੇ ਕਿ ਇਹ ਸਿਰ ਵੱਢਿਆ ਜਾ ਸਕਦਾ ਹੈ, ਧੜ ਨਾਲੋਂ ਵੱਖਰਾ ਹੋ ਸਕਦਾ ਹੈ, ਪਰ ਇਹ ਸਿਰ ਕਦੇ ਵੀ ਦੁਸ਼ਮਣ ਦੇ ਅੱਗੇ, ਜ਼ਾਲਮ ਅੱਗੇ, ਜ਼ੁਲਮ ਅੱਗੇ ਝੁਕ ਨਹੀਂ ਸਕਦਾ, ਝੁਕੇਗਾ ਨਹੀਂ ਇਹ ਸਿਰ। ਇਹ ਫਤਿਹ ਵਾਹਿਗੁਰੂ ਜੀ ਕੀ ਹੈ, ਰਹੇਗੀ ਤੇ ਸਦਾ ਹੀ ਖਾਲਸਾ ਗੁਰੂ ਕਾ ਗਜਾਉਂਦਾ ਰਹੇਗਾ। ਫਿਰ ਸੁੱਚਾਨੰਦ ਕਹਿੰਦਾ ਵੀ ਬੱਚਿਓ ਗੱਲ ਸੁਣੋ ਧਿਆਨ ਨਾਲ, ਵਜ਼ੀਰ ਖਾਨ ਬੜਾ ਕੋਮਲ ਸੁਭਾਅ ਦਾ ਬੰਦਾ, ਜਿਹੜਾ ਇਹਦੇ ਨਾਲ ਕੋਮਲਤਾ ਨਾਲ ਪੇਸ਼ ਆਉਂਦਾ ਉਹਦੇ ਵਾਸਤੇ ਜੇ ਤਾਂ ਇਹਦੀ ਗੱਲ ਮੰਨ ਲਓਗੇ ਤੇ ਚੰਗੇ ਰਹੋਗੇ, ਤੁਹਾਡਾ ਭਲਾ ਹੋਵੇਗਾ, ਤੁਹਾਨੂੰ ਸਭ ਕੁਝ ਦੇਵੇਗਾ। ਜੇ ਇਹਦੀ ਗੱਲ ਤੁਸੀਂ ਨਾ ਮੰਨੀ, ਇਹਦੀ ਗੱਲ ਮੋੜ ਦਿੱਤੀ, ਫਿਰ ਜਿਹੜੀ ਸਜ਼ਾ ਇਹ ਦੇਵੇਗਾ ਤੁਸੀਂ ਕਦੇ ਸੰਸਾਰ ਤੇ ਵੇਖੀ ਨਹੀਂ ਹੋਵੇਗੀ।
ਗੁਰੂ ਕਲਗੀਧਰ ਪਾਤਸ਼ਾਹ ਦੇ ਸਪੂਤ ਚੜ੍ਹਦੀ ਕਲਾ ਵਿੱਚ ਖੜੇ ਰਹੇ। ਸੂਬਾ ਸਰਹੰਦ ਵਜ਼ੀਰ ਖਾਂ ਬੋਲੇ। ਵਜ਼ੀਰ ਖਾਂ ਕਹਿੰਦਾ ਕਿ ਬੱਚਿਓ, ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਨੂੰ ਤੇ ਤੁਹਾਡੇ ਵੱਡੇ ਭਰਾਵਾਂ ਨੂੰ ਚਮਕੌਰ ਦੀ ਗੜੀ ਵਿੱਚ ਸ਼ਹੀਦ ਕਰ ਦਿੱਤਾ ਗਿਆ, ਝੂਠ ਬੋਲਦੇ ਹੈ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਤਾਂ ਚਮਕੌਰ ਦੇ ਘੇਰੇ ਨੂੰ ਚੀਰਦਿਆਂ, ਸਾਹਮਣਾ ਕਰਦਿਆਂ ਦੁਸ਼ਮਣ ਦਾ ਤੇਗ ਦੀ ਧਾਰ ਤੋਂ ਕਈਆਂ ਨੂੰ ਲੰਘਾਉਂਦਿਆਂ ਲੰਘ ਗਏ ਸਤਿਗੁਰੂ ਤਾਂ ਵੱਡਾ ਲੱਖਾਂ ਦਾ ਘੇਰਾ ਤੋੜ ਕੇ। ਇਹਨਾਂ ਨੇ ਝੂਠ ਬੋਲਿਆ ਵੀ ਸ਼ਾਇਦ ਹੌਸਲੇ ਡੋਲ ਜਾਣਗੇ। ਸੁੱਚਾਨੰਦ ਕਹਿੰਦਾ ਤੁਹਾਡੇ ਭਰਾ, ਤੁਹਾਡਾ ਪਿਤਾ ਚਮਕੌਰ ਦੀ ਗੜੀ ਦੇ ਵਿੱਚ ਸਾਡੇ ਹੱਥੋਂ ਮਾਰੇ ਗਏ ਹੈ, ਹੁਣ ਤੁਹਾਡਾ ਕੋਈ ਵਾਲੀ ਵਾਰਸ ਨਹੀਂ ਹੈ ਤੇ ਤੁਸੀਂ ਇਸਲਾਮ ਪ੍ਰਵਾਨ ਕਰ ਲਓ, ਤੁਸੀਂ ਵਜ਼ੀਰ ਖਾਨ ਦੀ ਗੱਲ ਮੰਨ ਲਓ। ਤੇ ਗੁਰੂ ਕੇ ਫਰਜ਼ੰਦ ਕਹਿੰਦੇ ਸਾਡੇ ਭਰਾ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਵੱਡੇ ਭਾਈ ਸਾਡੇ, ਉਹ ਧਰਮ ਦੇ ਹਿੱਤ ਜਾਨਾਂ ਵਾਰ ਗਏ, ਸਾਨੂੰ ਇਹਦਾ ਝੋਰਾ ਕੋਈ ਨਹੀਂ, ਇਹ ਚੜ੍ਹਦੀ ਕਲਾ ਦੀ ਨਿਸ਼ਾਨੀ ਹੈ। ਉਹਨਾਂ ਤੋਂ ਇਹੀ ਉਮੀਦ ਸੀ, ਉਹ ਉਮੀਦ ਦੇ ਉੱਤੇ ਖਰੇ ਉਤਰੇ ਹੈ। ਤੇ ਜੇਕਰ ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੂੰ ਮਾਰਨ ਦੀ ਗੱਲ ਕਰਦੇ ਹੋ, ਇਹ ਹਕੂਮਤ ਭਾਵੇਂ ਆਪਣਾ ਸਾਰਾ ਜ਼ੋਰ ਲਾ ਲਏ, ਇਹ ਗੁਰੂ ਗੋਬਿੰਦ ਸਿੰਘ ਦਾ ਵਾਲ ਤੱਕ ਨਹੀਂ ਵਿੰਗਾ ਕਰ ਸਕਦੇ। ਗੁਰੂ ਗੋਬਿੰਦ ਸਿੰਘ ਕੋਈ ਆਮ ਹਸਤੀ ਨਹੀਂ ਹੈ। ਸਾਨੂੰ ਪਤਾ ਹੈ ਸਾਡੇ ਪਿਤਾ ਚੜ੍ਹਦੀ ਕਲਾ ਵਿੱਚ ਹੈ, ਤੁਸੀਂ ਬਿਲਕੁਲ ਝੂਠ ਮਾਰ ਰਹੇ ਹੋ। ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ ਜਿਹੜੇ ਰਾਹ ਤੇ ਸਾਡੇ ਭਰਾ ਗਏ ਸਾਨੂੰ ਉਹ ਰਸਤਾ ਪ੍ਰਵਾਨ ਹੈ, ਪਰ ਅਸੀਂ ਇਸਲਾਮ ਨਹੀਂ ਪ੍ਰਵਾਨ ਕਰਾਂਗੇ। ਤੁਹਾਨੂੰ ਮਾਇਆ ਦਿੱਤੀ ਜਾਏਗੀ, ਤੁਹਾਨੂੰ ਦੌਲਤਾਂ ਦਿੱਤੀਆਂ ਜਾਣਗੀਆਂ, ਤੁਹਾਨੂੰ ਜਗੀਰਾਂ ਦਿੱਤੀਆਂ ਜਾਣਗੀਆਂ, ਤੁਹਾਨੂੰ ਬੇਗਮਾਂ ਦੇ ਡੋਲੇ ਦੇ ਦਿਆਂਗੇ, ਆਪਣੇ ਧਰਮ ਦੇ ਆਗੂ ਬਣਾ ਲਵਾਂਗੇ, ਜੋ ਕਹੋਗੇ ਉਹੀਓ ਮਿਲ ਜਾਏਗਾ। ਇਸਲਾਮ ਪ੍ਰਵਾਨ ਕਰੋ, ਜੇ ਇਸਲਾਮ ਨਾ ਪ੍ਰਵਾਨ ਕਰੋਗੇ ਤੇ ਤੁਹਾਨੂੰ ਮੌਤ ਦੇ ਘਾਟ ਉਤਾਰਿਆ ਜਾਏਗਾ, ਸਜ਼ਾਏ ਮੌਤ। ਗੁਰੂ ਕਲਗੀਧਰ ਪਾਤਸ਼ਾਹ ਦੇ ਫਰਜ਼ੰਦ ਬਾਬਾ ਫਤਿਹ ਸਿੰਘ ਬੋਲੇ, ਛੋਟੇ ਸਨ ਬਾਬਾ ਜ਼ੋਰਾਵਰ ਸਿੰਘ ਤੋਂ ਵੀ ਸਭ ਤੋਂ ਛੋਟੇ। ਕਹਿਣ ਲੱਗੇ ਕਿ ਦੁਸ਼ਮਣ ਦੇ ਘਰ ਦੇ ਵਿੱਚ ਬੇਸ਼ੱਕ ਅਸੀਂ ਖੜੇ ਹਾਂ, ਬੇਸ਼ੱਕ ਇੱਥੇ ਤੁਹਾਡਾ ਜ਼ੋਰ ਹੈ, ਆਪਣੇ ਜ਼ੋਰ ਦੇ ਨਾਲ ਤੁਸੀਂ ਸਾਡਾ ਤਨ ਤੇ ਖਤਮ ਕਰ ਸਕਦੇ ਹੋ, ਸਾਡੇ ਤਨ ਨੂੰ ਦੁੱਖ ਦੇ ਸਕਦੇ ਹੋ, ਪਰ ਜੋ ਸਾਡੇ ਹਿਰਦੇ ਦੇ ਵਿੱਚ ਧਰਮ ਦੇ ਪ੍ਰਤੀ ਪ੍ਰੇਮ ਹੈ, ਭਾਵਨਾ ਹੈ, ਜੋ ਧਰਮ ਦੇ ਪ੍ਰਤੀ ਵਿਸ਼ਵਾਸ, ਦ੍ਰਿੜਤਾ, ਹੌਸਲਾ, ਜਜ਼ਬਾ ਹੈ, ਉਹਨੂੰ ਤੁਸੀਂ ਜ਼ਰਾ ਕੁ ਰੱਤੀ ਭਰ ਵੀ ਘੱਟ ਨਹੀਂ ਕਰ ਸਕਦੇ। ਜਿਵੇਂ ਤੁਹਾਨੂੰ ਆਪਣਾ ਧਰਮ ਪਿਆਰਾ ਹੈ, ਤੁਸੀਂ ਆਪਣੇ ਧਰਮ ਦੀ ਚੜ੍ਹਦੀ ਕਲਾ ਦੇ ਵਾਸਤੇ ਕਈ ਕੁਝ ਕਰ ਰਹੇ ਹੋ, ਭਾਵੇਂ ਉਹ ਜ਼ੁਲਮ ਹੈ, ਜ਼ਾਲਮ ਬਣ ਕੇ ਕਰ ਰਹੇ ਹੋ। ਇਹ ਧਰਮ ਕੋਈ ਨਹੀਂ ਕਹਿੰਦਾ ਜ਼ੁਲਮ ਕਰਨਾ, ਜ਼ਾਲਮ ਵਾਲੀ ਬਿਰਤੀ ਧਾਰਨ ਕਰਨੀ। ਤੁਸੀਂ ਆਪਣੇ ਆਪ ਨੂੰ ਧਰਮੀ ਦੱਸਦੇ ਪਰ ਧਰਮ ਦੇ ਉਲਟੋ। ਅਸੀਂ ਧਰਮ ਦੇ ਹਿੱਤ ਕਿਸੇ ਦੀ ਜਾਨ ਲੈਣ ਵਾਸਤੇ ਨਹੀਂ, ਆਪਣੀਆਂ ਜਾਨਾਂ ਦੇਣ ਵਾਸਤੇ ਇਸ ਕਚਹਿਰੀ ਦੇ ਵਿੱਚ ਖੜ੍ਹੇ ਹਾਂ। ਅਸੀਂ ਆਪਣਾ ਧਰਮ ਛੱਡਾਂਗੇ ਨਹੀਂ, ਤੁਸੀਂ ਆਪਣੀ ਵਾਹ ਲਾਓ। ਬੜੇ ਲਾਲਚ ਦੇਣ ਦਾ ਯਤਨ ਕੀਤਾ, ਬਹੁਤ ਕੁਝ, ਪਰ ਗੁਰੂ ਕੇ ਲਾਲਾਂ ਦੇ ਹਿਰਦੇ ਵਿੱਚ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਬਾਣੀ ਵਸਦੀ। ਉਹਨਾਂ ਨੂੰ ਪਤਾ ਹੈ ਕਿ ਮਾਇਆ ਮੋਹ ਧਰਕਟੀ ਨਾਰ, ਭੂੰਡੀ ਕਾਮਣ ਕਾਮਣ ਯਾਰ, ਕਿ ਇਹ ਮਾਇਆ ਦਾ ਮੋਹ ਬੰਦੇ ਨੂੰ ਕਲੰਕਿਤ ਕਰ ਦਿੰਦਾ ਹੈ। ਮਾਇਆ ਦੇ ਮੋਹ ਵਿੱਚ ਪੈ ਕੇ ਧਰਮੀ ਨਹੀਂ ਬਣਿਆ ਜਾ ਸਕਦਾ, ਧਰਮ ਤੇ ਰਾਹ ਤੇ ਨਹੀਂ ਚੱਲਿਆ ਜਾ ਸਕਦਾ। ਮਾਇਆ ਮੋਹ ਵਿੱਚ ਵਿਕ ਗਏ ਤੇ ਸੰਸਾਰ ਦੇ ਵਿੱਚ ਇਤਿਹਾਸ ਕੁਝ ਹੋਰ ਹੋ ਜਾਏਗਾ ਪੰਥ ਦਾ। ਗੁਰੂ ਕੇ ਲਾਲਾਂ ਨੇ ਮਾਇਆ ਦਾ ਮੋਹ ਤਿਆਗਿਆ, ਲਾਲਚਾਂ ਦਾ ਮੋਹ ਤਿਆਗਿਆ। ਉਹਨਾਂ ਨੇ ਹੌਸਲੇ ਬੁਲੰਦ ਰੱਖੇ, ਜਜ਼ਬੇ ਅਡੋਲ ਰੱਖੇ। ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਹਰ ਇੱਕ ਗੱਲ ਦਾ ਜਵਾਬ ਬੜਾ ਡਟ ਕੇ ਦਿੱਤਾ। ਵੇਖਣ ਵਾਲੇ ਸੋਚ ਰਹੇ ਹੈ, ਵਿਚਾਰ ਰਹੇ ਹੈ ਕਿ ਛੋਟੀਆਂ ਛੋਟੀਆਂ ਉਮਰਾਂ ਦੇ ਵਿੱਚ ਇੰਨੀ ਤੇਜ਼ ਮੱਤ ਬੁੱਧ ਇਹਨਾਂ ਨੂੰ ਕਿੱਥੋਂ ਪ੍ਰਾਪਤ ਹੋ ਗਈ। ਇਹ ਸਾਡੀ ਗੱਲ ਪੂਰੀ ਨਹੀਂ ਹੋਣ ਦਿੰਦੇ ਤੇ ਜਵਾਬ ਪਹਿਲਾਂ ਦੇ ਦਿੰਦੇ ਆ, ਉਹ ਵੀ ਪੂਰਾ ਗੱਜ ਕੇ, ਪੂਰੀ ਗਰਜਵੀਂ ਆਵਾਜ਼ ਦੇ ਵਿੱਚ। ਸੂਬਾ ਸਰਹੰਦ ਨੇ ਫਿਰ ਰਾਜਨੀਤਿਕ ਦਾਅ ਵਰਤਦੇ ਆਖਿਆ ਜੀ ਚਲੋ ਕਚਹਿਰੀ ਬਰਖਾਸਤ ਕੀਤੀ ਜਾਂਦੀ ਹੈ, ਤੁਸੀਂ ਜਾਓ ਆਪਣੀ ਮਾਤਾ ਨਾਲ ਸਲਾਹ ਕਰ ਲਓ, ਆਪਣੀ ਮਾਤਾ ਨੂੰ ਪੁੱਛੋ, ਜੇ ਤੁਹਾਡਾ ਮਨ ਬਣ ਗਿਆ ਤੇ ਇਸਲਾਮ ਪ੍ਰਵਾਨ ਕਰ ਲਿਓ, ਨਹੀਂ ਤੇ ਫਿਰ ਜੋ ਸਾਡੇ ਤੋਂ ਹੋਏਗਾ ਅਸੀਂ ਉਹ ਕਾਰਗੁਜ਼ਾਰੀ ਕਰਾਂਗੇ। ਫਿਰ ਮਾਤਾ ਜੀ ਦੇ ਕੋਲ ਮੁੜ ਕੇ ਆਏ ਗੁਰੂ ਕੇ ਫਰਜ਼ੰਦ। ਮਾਤਾ ਜੀ ਨੇ ਪੁੱਛਿਆ ਕੀ ਹੋਇਆ? ਸਭ ਕੁਝ ਦੱਸਿਆ, ਮਾਤਾ ਜੀ ਇਹ ਬਾਤਾਂ ਹੋਈਆਂ, ਆਹ ਜਵਾਬ ਅਸੀਂ ਉਹਨਾਂ ਨੂੰ ਦਿੱਤੇ। ਥਾਪੜਾ ਦੇ ਕੇ ਮਾਤਾ ਜੀ ਨੇ ਆਖਿਆ ਕਿ ਗੁਰੂ ਕੇ ਫਰਜ਼ੰਦੋ, ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀਆਂ ਦੇ ਤੁਸੀਂ ਪੁੱਤ, ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤਰੇ ਹੋ। ਇਹ ਤੇ ਸਿਰਫ ਬਾਤਾਂ ਹੋਈਆਂ, ਇਹ ਤੇ ਸਿਰਫ ਗੱਲਾਂ ਹੋਈਆਂ, ਅਜੇ ਹੱਥਾਂ ਨਾਲ ਵੀ ਤੁਹਾਡੇ ਤੇ ਕਈ ਵਾਰ ਹੋਣਗੇ, ਤੁਹਾਡੇ ਨਾਲ ਹੋਰ ਵੀ ਇਸ ਤੋਂ ਮਾੜਾ ਸਲੂਕ ਕੀਤਾ ਜਾਏਗਾ। ਜਿਵੇਂ ਅੱਜ ਹੌਸਲਾ ਰੱਖਿਆ ਹੈ, ਧਰਮ ਦੇ ਰਾਹ ਤੇ ਚੱਲਦਿਆਂ ਧਰਮੀ ਬਣ ਕੇ ਉਹਨਾਂ ਜ਼ਾਲਮਾਂ ਨੂੰ ਜਵਾਬ ਦਿੱਤੇ ਹੈ, ਇਸੇ ਤਰ੍ਹਾਂ ਤਨ ਦੇ ਉੱਤੇ ਕਸ਼ਟ ਵੀ ਸਹਾਰਨੇ ਪੈ ਜਾਣ, ਕੁਝ ਹੋ ਜਾਏ, ਧਰਮ ਨਹੀਂ ਤਿਆਗਣਾ, ਧਰਮੀ ਬਣ ਕੇ ਖਾਲਸਾ ਪੰਥ ਦਾ ਇਤਿਹਾਸ ਆਪਣੇ ਖੂਨ ਦੇ ਨਾਲ ਲਿਖ ਕੇ ਜਾਣਾ ਹੈ। ਗੁਰੂ ਕੇ ਫਰਜ਼ੰਦਾਂ ਨੂੰ ਮਾਤਾ ਗੁਜਰ ਕੌਰ ਜੀਆਂ ਨੇ ਐਸੀ ਦ੍ਰਿੜਤਾ, ਐਸਾ ਹੌਸਲਾ ਦਿੱਤਾ। ਆ ਵੀ ਸਾਰਾ 10 ਪੋਹ ਦਾ ਦਿਨ ਅਤੇ ਰਾਤ ਠੰਡੇ ਬੁਰਜ ਦੇ ਵਿੱਚ ਬਤੀਤ ਕੀਤੀ। 12 ਪੋਹ ਨੂੰ ਫਿਰ ਪੇਸ਼ੀ ਹੁੰਦੀ, ਰਾਤ ਨੂੰ ਭਾਈ ਮੋਤੀ ਰਾਮ ਮਹਿਰਾ ਸੇਵਾ ਕਰਦੇ ਹੈ ਮਾਤਾ ਜੀ ਦੀ ਤੇ ਗੁਰੂ ਕੇ ਲਾਲਾਂ ਦੀ। ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਨੇ ਮਾਇਆ ਦਾ ਮੋਹ ਤਿਆਗਿਆ। ਜੇ ਧਰਮ ਦੇ ਰਾਹ ਤੇ ਚੱਲਣਾ ਹੈ, ਧਰਮੀ ਬਣਨਾ ਹੈ, ਸੰਤ ਮਹਾਂਪੁਰਖਾਂ ਵਾਲੀ ਬਿਰਤੀ ਅਪਣਾਉਣੀ ਹੈ। ਤੇ ਫਿਰ ਜਾਣਨਾ ਪੈਂਦਾ ਹੈ ਕਿ ਮਾਇਆ ਦਾ ਮੋਹ ਭਾਈ ਸੰਸਾਰ ਦੇ ਵਿੱਚ ਬੰਦੇ ਨੂੰ ਕਲੰਕਿਤ ਕਰਦਾ ਹੈ ਤੇ ਉਸ ਦਰਗਾਹ ਦੇ ਵਿੱਚ ਵੀ ਮੁਖ ਉਜਲੇ ਨਹੀਂ ਹੁੰਦੇ ਜਿਹੜੇ ਕੇਵਲ ਤੇ ਕੇਵਲ ਮਾਇਆ ਨੂੰ ਮੁੱਖ ਮੰਨ ਕੇ ਸੰਸਾਰ ਦੇ ਵਿੱਚ ਜਿਉਂਦੇ ਹੈ। ਰਾਜ ਰੂਪ ਝੂਠਾ ਦਿਨ ਚਾਰ, ਕਿਉਂਕਿ ਸੰਸਾਰੀ ਰਾਜ ਭਾਗ, ਇਹ ਰੂਪ ਸੁੰਦਰਤਾ, ਇਹ ਤਨ ਦੀ ਮਹਾਰਾਜ ਕਹਿੰਦੇ ਸੁੰਦਰਤਾ, ਝੂਠਾ ਦਿਨ ਚਾਰ, ਇਹ ਸਭ ਕੁਝ ਝੂਠ ਹੈ।
ਹੈਲੋ।
ਇਹ ਚਾਰ ਦਿਨਾਂ ਦੀ ਖੇਡ ਹੈ, ਖਤਮ ਹੋ ਜਾਂਦਾ ਹੈ ਸਭ ਕੁਝ।
ਚੰਡੀਗੜ੍ਹ ਲਾ ਕੇ ਲੈ ਗਏ ਸੀ ਯਾਰ ਕੀ ਉਹ ਲੈ ਗਿਆ ਸੀਗਾ ਹਾਂ, ਤੇ
ਨਾਮ ਮਿਲੇ ਚਾਨਣ ਅੰਧਿਆਰ, ਜਿਨ੍ਹਾਂ ਨੂੰ ਨਾਮ ਦੀ ਪ੍ਰਾਪਤੀ ਹੋ ਗਈ ਉਹਨਾਂ ਦੇ ਹਿਰਦਿਆਂ ਦੇ ਵਿੱਚੋਂ ਮਹਾਰਾਜ ਕਹਿੰਦੇ ਅਗਿਆਨ ਦਾ ਹਨੇਰਾ ਖਤਮ ਹੋਇਆ, ਚਾਨਣ ਹੋ ਗਿਆ ਹਿਰਦਿਆਂ ਦੇ ਵਿੱਚ।
ਉਹ ਲੈ ਗਿਆ ਸੀ ਉਹਨਾਂ
ਚੱਕ ਛੋਟੀ ਸਹਿਸਾ ਨਹੀਂ ਕੋਈ। ਮਹਾਰਾਜ ਕਹਿੰਦੇ ਇਹ ਮਾਇਆ ਮਹਾਰਾਜ ਸਾਹਿਬ ਕਹਿੰਦੇ ਚੱਕ ਕੇ ਸੰਤਾਂ ਮਹਾਂਪੁਰਖਾਂ ਨੇ ਛੱਡੀ ਹੁੰਦੀ ਹੈ।
ਹਾਂ,
ਉਹਨਾਂ ਨੂੰ ਕਹਿੰਦੇ ਸ਼ੰਕਾ ਕੋਈ ਨਹੀਂ ਹੈ ਕਿ ਇਹ ਮਾਇਆ ਜਿਹੜੀ ਦੁੱਖ ਦੇਣ ਵਾਲੀ ਹੈ, ਕੋਈ ਸ਼ੰਕਾ ਨਹੀਂ।
ਨਹੀਂ ਲਾਇਆ ਉਹਨੇ ਕਿਤੇ ਕਿਤੇ ਲਾਏਗਾ।
ਉਹਨਾਂ ਨੂੰ ਪਤਾ ਹੈ ਕਿ ਮਾਇਆ ਦੁੱਖ ਹੀ ਦਿੰਦੀ ਹੈ। ਮਾਇਆ ਮਮਤਾ ਮੋਹਨੀ ਜਿਨ ਵਿਣ ਦੰਤਾਂ ਜਗ ਖਾਇਆ। ਰੱਬ ਦੇ ਪਿਆਰਿਆਂ ਨੇ ਇਹ ਸ਼ੰਕੇ ਕੱਢੇ ਹੁੰਦੇ ਹਿਰਦਿਆਂ ਦੇ ਵਿੱਚੋਂ।
ਉਹ ਚਾਰ ਘੰਟਾ 1.5 ਘੰਟੇ।
ਬਾਪ ਦਿਸੈ ਬੇਜਾਤ ਨਾ ਹੋਏ, ਕਿਉਂਕਿ ਜਿਹਦਾ ਬਾਪ ਸਮਾਜ ਦੇ ਵਿੱਚ ਨਜ਼ਰ ਆਉਂਦਾ ਹੈ ਉਹਨੂੰ ਕਮਜਾਤ ਨਹੀਂ ਕਿਹਾ ਜਾਂਦਾ। ਜਿਨ੍ਹਾਂ ਨੇ ਆਪਣਾ ਮਾਲਕ ਪਛਾਣਿਆ, ਜਿਨ੍ਹਾਂ ਦਾ ਪਿਤਾ ਪਰਮਾਤਮਾ, ਜਿਨ੍ਹਾਂ ਨੇ ਆਪਣੇ ਪਰਮਾਤਮਾ ਨੂੰ ਪਿਤਾ ਮੰਨਿਆ, ਜਿਨ੍ਹਾਂ ਨੂੰ ਗੁਰੂ ਰੂਪ ਬਾਪ ਮਿਲਿਆ ਹੈ, ਪਿਤਾ ਮਿਲਿਆ ਹੈ, ਉਹ ਕਮਜਾਤ ਨਹੀਂ ਹੋਇਆ ਕਰਦੇ। ਉਹ ਪਰਮਾਤਮਾ ਦੇ ਘਰ ਦੇ ਵਿੱਚ ਪ੍ਰਵਾਨ ਹੁੰਦੇ ਹੈ। ਅਸਲ ਦੇ ਵਿੱਚ ਉਹ ਹੁੰਦੇ ਹੈ ਪਿਓ ਵਾਲੇ, ਪਿਤਾ ਵਾਲੇ, ਜਿਨ੍ਹਾਂ ਦੀ ਪ੍ਰੀਤ ਗੁਰੂ ਨਾਲ ਤੇ ਅਕਾਲ ਪੁਰਖ ਵਾਹਿਗੁਰੂ ਨਾਲ ਪੈ ਜਾਂਦੀ ਹੈ। ਕਿਉਂਕਿ ਮਹਾਰਾਜ ਕਿਰਪਾ ਕਰਦੇ ਨਾ ਗੁਰਬਾਣੀ ਦੇ ਵਿੱਚ, ਮਹਾਰਾਜ ਕਹਿੰਦੇ ਹੈ, ਗੁਰੂ ਸਾਹਿਬ ਦਇਆ ਕਰਦੇ, ਉਹ ਅਕਾਲ ਪੁਰਖ ਪਰਮਾਤਮਾ ਦੇ ਭਾਣੇ ਦੇ ਵਿੱਚ ਸਭ ਕੁਝ ਜੋ ਉਹਦੇ ਭਾਣੇ ਨੂੰ ਮੰਨਦਾ ਹੈ ਉਹ ਪ੍ਰਵਾਨ ਹੋ ਜਾਂਦਾ ਹੈ। ਤੇ ਗੁਰੂ ਸਾਹਿਬ ਦਇਆ ਕਰਦੇ ਕਿ ਭਾਈ ਨਾਨਕ ਨਾਵੈ ਬਾਝ ਸਨਾਤ, ਨਾਮ ਤੋਂ ਬਿਨਾਂ ਬੰਦੇ ਦਾ ਹਿਰਦਾ ਸੁੰਨਾ ਹੈ, ਵਿਅਰਥ ਹੈ। ਨਾਮ ਤੋਂ ਬਿਨਾਂ ਸੰਸਾਰ ਦੇ ਵਿੱਚ ਬੰਦੇ ਦਾ ਆਉਣਾ ਵਿਅਰਥ ਹੈ। ਕਮਜਾਤ ਹੈ ਮਹਾਰਾਜ ਕਹਿੰਦੇ ਉਹ ਜਿਹੜਾ ਆਪਣੇ ਗੁਰੂ ਨਾਲੋਂ ਟੁੱਟਾ ਹੈ, ਜਿਹੜਾ ਆਪਣੇ ਅਸਲ ਪਿਓ ਜਿਹਨੇ ਰੂਹਾਨੀਅਤ ਦੇ ਵਿੱਚ ਤੇਰਾ ਸਾਥ ਦੇਣਾ ਹੈ, ਜਿਹਨੇ ਰੂਹਾਨੀਅਤ ਦੇ ਵਿੱਚ ਤੇਰੇ ਵਾਸਤੇ ਕਾਰਜ ਕਰਨੇ ਹੈ, ਜਿਹਨੇ ਆਤਮਿਕ ਪੱਖ ਤੋਂ ਤੈਨੂੰ ਮਜ਼ਬੂਤ ਕਰਨਾ ਹੈ। ਆਰਥਿਕ ਪੱਖ ਤੋਂ ਤੇਰਾ ਦੁਨਿਆਵੀ ਪਿਤਾ ਤੈਨੂੰ ਮਜ਼ਬੂਤ ਕਰ ਸਕਦਾ ਹੈ, ਪਰ ਆਤਮਿਕ ਪੱਖ ਤੋਂ ਜੇ ਕਿਸੇ ਨੇ ਮਜ਼ਬੂਤ ਕਰਨਾ ਹੈ ਤੇ ਫਿਰ ਗੁਰੂ ਨੂੰ ਪਿਤਾ ਮੰਨਣਾ ਪੈਂਦਾ, ਫਿਰ ਗੁਰੂ ਸਾਹਿਬ ਦਾ ਡਰ ਹਿਰਦੇ 'ਚ ਰੱਖਣਾ ਪੈਂਦਾ ਹੈ, ਬਚਨ ਮੰਨਣਾ ਪੈਂਦਾ ਹੈ। ਬਾਪ ਦਿਸੈ ਵੇ ਜਾਤ ਨਾ ਕੋਈ, ਜਿਨ੍ਹਾਂ ਦਾ ਗੁਰੂ ਰੂਪ ਬਾਪ ਦਿਸਦਾ ਹੈ, ਮਹਾਰਾਜ ਕਹਿੰਦੇ ਉਹ ਕਮਜਾਤ ਨਹੀਂ ਹੋਇਆ ਕਰਦੇ। ਅਸਲ ਦੇ ਵਿੱਚ ਉਹ ਹੁੰਦੇ ਹੈ ਅਸਲ ਖਾਨਦਾਨੀ, ਜਿਨ੍ਹਾਂ ਨੇ ਉਹ ਪਰਮਾਤਮਾ ਨਾਲ ਪ੍ਰੀਤ ਪਾ ਲਈ, ਏਕੇ ਕਉ ਨਾਹੀ ਭਉ ਕੋਏ। ਮਹਾਰਾਜ ਕਹਿੰਦੇ ਜਿਹੜੇ ਇੱਕ ਦੇ ਹੋ ਗਏ, ਏਕੇ ਕਉ ਨਾਹੀ ਭਉ ਕੋਏ। ਮਹਾਰਾਜ ਕਹਿੰਦੇ ਫਿਰ ਉਹਨਾਂ ਨੂੰ ਕੋਈ ਡਰ ਨਹੀਂ ਰਹਿੰਦਾ ਸੰਸਾਰ ਦਾ, ਸੰਸਾਰੀ ਜ਼ੁਲਮਾਂ ਦਾ, ਜ਼ਾਲਮਾਂ ਦਾ ਕੋਈ ਡਰ ਨਹੀਂ ਰਹਿੰਦਾ ਉਹਨਾਂ ਦਾ, ਜਿਹੜੇ ਇੱਕ ਦੇ ਹੋ ਗਏ। ਤੇ ਧੰਨ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਇੱਕੋ ਦੇ ਬਣ ਕੇ ਉਹਨਾਂ ਨੇ ਧਰਮ ਵਿੱਚ ਕੁਰਬਾਨੀ ਕੀਤੀ, ਡਰ ਨਹੀਂ ਮੰਨਿਆ ਦੁਸ਼ਮਣ ਦਾ। ਸਾਰੀ ਕਚਹਿਰੀ ਉਹਨਾਂ ਦੀ ਹੈ ਜਿਹੜੇ guru gobind singh ji ਦੇ ਬੱਚਿਆਂ ਨੂੰ ਬੱਚਿਆਂ ਦੇ ਰੂਪ ਨਾਲ ਨਹੀਂ, ਇੱਕ ਬਾਲਕ ਅਵਸਥਾ ਦੇ ਰੂਪ ਵਿੱਚ ਨਹੀਂ, ਆਪਣੇ ਦੁਸ਼ਮਣ ਦੇ ਰੂਪ ਦੇ ਵਿੱਚ ਵੇਖ ਰਹੇ। ਸਾਡੇ ਦੁਸ਼ਮਣ ਦੇ ਪੁੱਤ ਸੱਪਾਂ ਦੇ ਪੁੱਤ ਸਪੋਲੀ ਹੋਇਆ ਕਰਦੇ, ਜਿਨ੍ਹਾਂ ਦੀ ਇਹ ਸੋਚ ਸੀ। ਉਹ ਲੋਕਾਂ ਦੇ ਵਿੱਚ ਖੜ ਕੇ ਵੀ ਉਹਨਾਂ ਦੀ ਆਵਾਜ਼ ਬੁਲੰਦ ਰਹੀ। ਕਿਉਂ? ਉਹ ਇੱਕ ਪਿਤਾ, ਇੱਕ ਅਕਾਲ ਪੁਰਖ ਪਰਮਾਤਮਾ ਦੇ ਦਰਗਾਹ ਤੋਂ ਨਵਾਜੇ ਹੋਏ, ਜਿਨ੍ਹਾਂ ਨੂੰ ਪੁੱਤ ਬਣਾ ਕੇ ਸੰਸਾਰ ਤੇ ਧਰਤੀ ਤੇ ਪਰਮਾਤਮਾ ਨੇ ਭੇਜਿਆ। ਮੈਂ ਆਪਣਾ ਸੁੱਤ ਤੋਹਿ ਨਵਾਜਾ, ਪੰਥ ਪਰਚਰ ਕਰਵੇ ਕਉ ਸਾਜਾ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀਆਂ ਦੇ ਪੁੱਤਰ ਸਨ, ਜਿਨ੍ਹਾਂ ਦਾ ਬਾਪ ਵੀ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੇਰੇ ਪਿਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੰਸਾਰ ਦੇ ਵਿੱਚ ਮਾਤਾ ਗੁਜਰ ਕੌਰ ਜੀ ਦੇ ਉਦਰ ਤੋਂ ਪੈਦਾ ਹੋਏ। ਤੇ ਮਹਾਰਾਜ ਸਾਹਿਬ ਕਹਿੰਦੇ ਸਾਡੇ ਪਿਤਾ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ। ਤੇ ਜਿਨ੍ਹਾਂ ਦਾ ਬਾਪ ਉਹ ਹੈ, ਉਹ ਡਰਿਆ ਨਹੀਂ ਕਰਦੇ, ਝੁਕਿਆ ਨਹੀਂ ਕਰਦੇ। ਜਿਨ੍ਹਾਂ ਦਾ ਇੱਕ ਤੇ ਭਰੋਸਾ ਬੱਝ ਗਿਆ, ਕਰਤਾ ਕਰੇ ਕਰਾਵੇ ਸੋਏ, ਕਿਉਂਕਿ ਉਹਨਾਂ ਨੂੰ ਪਤਾ ਹੈ ਉਹੀ ਉਹ ਕਰਨ ਵਾਲਾ ਹੈ, ਉਹੀ ਕਰਾਉਣ ਵਾਲਾ ਹੈ। ਜੇ ਉਹਦੇ ਤੇ ਆਸ ਰੱਖਾਂਗੇ ਮਾੜਾ ਕਰੇਗਾ ਨਹੀਂ ਤੇ ਮਾੜਾ ਕਰਵਾਏਗਾ ਨਹੀਂ। ਸ਼ਬਦ ਮੋਏ ਮਨ ਮਨ ਤੇ ਮਾਰਿਆ, ਜਿਹੜੇ ਗੁਰੂ ਦੇ ਹੁਕਮ ਦੇ ਵਿੱਚ ਅਭੇਦ ਹੋ ਗਏ, ਜਿਨ੍ਹਾਂ ਨੇ ਆਪਾ ਗੁਰੂ ਦੇ ਹੁਕਮ ਦੇ ਉੱਤੋਂ ਵਾਰ ਦਿੱਤਾ, ਜਿਨ੍ਹਾਂ ਦੇ ਹਿਰਦੇ ਚੋਂ ਮੈਂ ਮਰ ਗਈ, ਮਨ ਮਨ ਤੇ ਮਾਰਿਆ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਗੁਰੂ ਦੀ ਮੰਨ ਕੇ ਮਨ ਨੂੰ ਮਾਰ ਲਿਆ ਹੈ, ਠਾਕ ਰਹੇ ਮਨ ਸਾਚੇ ਧਾਰਿਆ। ਗੁਰੂ ਸਾਹਿਬ ਕਿਰਪਾ ਕਰਦੇ ਜਿਨ੍ਹਾਂ ਨੇ ਹਿਰਦੇ ਦੇ ਵਿੱਚ ਸੱਚ ਨੂੰ ਧਾਰਨ ਕੀਤਾ ਹੈ, ਉਹ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਦੇ ਵਿੱਚ ਬੱਝੇ ਰਹਿੰਦੇ ਹੈ। ਉਹਨਾਂ ਦੇ ਹਿਰਦੇ ਦੇ ਵਿੱਚ ਸੱਚ ਦ੍ਰਿੜ ਰਹਿੰਦਾ ਹੈ। ਅਵਰ ਨਾ ਸੂਝੈ ਗੁਰ ਕਉ ਵਾਰਿਆ। ਮਹਾਰਾਜ ਕਹਿੰਦੇ ਜਿਹੜੇ ਗੁਰੂ ਤੋਂ ਆਪਾ ਵਾਰ ਦਿੰਦੇ ਹੈ, ਉਹਨਾਂ ਨੂੰ ਫਿਰ ਗੁਰੂ ਤੋਂ ਬਿਨਾਂ ਹੋਰ ਕੋਈ ਸੁੱਝਦਾ ਨਹੀਂ ਹੈ। ਫਿਰ ਧਰਮ ਹਿੱਤ ਗੁਰੂ ਹਿੱਤ ਸਭ ਕੁਝ ਕੁਰਬਾਨ ਕਰਨ ਦੀ ਬਿਰਤੀ ਰੱਖਦੇ ਹੈ। ਨਾਨਕ ਨਾਮ ਰਤੇ ਨਿਸਤਾਰਿਆ, ਜਿਹੜੇ ਰੱਬ ਦੇ ਨਾਮ ਵਿੱਚ ਰਤੇ ਗਏ ਜਿਨ੍ਹਾਂ ਨੇ ਪਰਮਾਤਮਾ ਨਾਲ ਪ੍ਰੇਮ ਪਾ ਲਿਆ, ਮਹਾਰਾਜ ਜੀ ਕਹਿੰਦੇ ਨਿਸਤਾਰਿਆ, ਉਹਨਾਂ ਨੂੰ ਪਰਮਾਤਮਾ ਵਾਹਿਗੁਰੂ ਗੁਰੂ ਸਾਹਿਬ ਨੇ ਇਸ ਸੰਸਾਰ ਰੂਪੀ ਰਾਟ ਦੇ ਵਿੱਚੋਂ ਪਾਰ ਲੰਘਾ ਦਿੱਤਾ। ਉਹਨਾਂ ਦਾ ਪਾਰ ਉਤਾਰਾ ਹੋ ਗਿਆ। ਇੱਕ ਖਿੰਨ ਪਲ ਛਿਣ ਦੇ ਵਿੱਚ ਰੱਬ ਦੇ ਪਿਆਰੇ ਪਾਰ ਉਤਰ ਗਏ। ਜਿਨ੍ਹਾਂ ਨੇ ਪ੍ਰੀਤ ਪਾ ਲਈ, ਜਿਨ੍ਹਾਂ ਨੇ ਹੁਕਮ ਕਮਾ ਲਿਆ। ਗੁਰੂ ਸਾਹਿਬ ਕਿਰਪਾ ਕਰਨ ਜੀ, ਭੁੱਲਣਹਾਰ ਗੁਰੂ ਸਾਹਿਬ ਬਖਸ਼ਣਹਾਰ, ਆਪ ਗੁਰੂ ਕੀ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪੱਲਾ ਪਕੜ ਕੇ ਪਾਪ ਸਾਗਰ ਤੋਂ ਪਾਰ ਉਤਰੀਏ ਜੀ। ਗੁਰੂ ਸਾਹਿਬ ਕਿਰਪਾ ਕਰਨ, ਪਾਵਨ ਉਪਦੇਸ਼ ਹਿਰਦਿਆਂ 'ਚ ਵਸ ਜਾਏ, ਉਪਦੇਸ਼ ਦੇ ਅਨੁਸਾਰੀ ਹੋ ਕੇ ਜੀਵਨ ਬਤੀਤ ਕਰਨ ਦੀ ਸੋਝੀ ਗੁਰੂ ਸਾਹਿਬ ਬਖਸ਼ਿਸ਼ ਕਰਨ ਜੀ। ਅੱਜ 25 ਦਸੰਬਰ ਹੈ ਤੇ 11 ਪੋਹ ਦਾ ਦਿਨ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਕੇ ਫਰਜ਼ੰਦਾਂ ਦੀ ਪਹਿਲੀ ਪੇਸ਼ੀ ਜਿਹੜੀ ਕਚਹਿਰੀ ਦੇ ਵਿੱਚ, ਸੂਬਾ ਸਰਹੰਦ ਦੇ ਕਚਹਿਰੀ ਦੇ ਵਿੱਚ ਅੱਜ ਪਹਿਲੇ ਦਿਨ ਉਹਨਾਂ ਨੇ ਆਪਣੇ ਦ੍ਰਿੜਤਾ ਦੀ, ਆਪਣੇ ਹੌਸਲੇ ਦੀ, ਜਜ਼ਬੇ ਦੀ ਬਾਤ ਪਾਈ। ਉਹਨਾਂ ਦੀ ਮਹਾਨ shahadat ਨੂੰ ਕੋਟਾਨ ਕੋਟ ਪ੍ਰਣਾਮ ਸਜਦਾ। ਗੁਰੂ ਸਾਹਿਬ ਕਿਰਪਾ ਕਰਨ ਜੀ। ਅੰਮ੍ਰਿਤ ਵੇਲਾ ਨਿਤਨੇਮ ਰਹਿਤ ਵਾਲੇ ਜੀਵਨ ਆਪਾਂ ਸਾਰਿਆਂ ਨੂੰ ਬਖਸ਼ ਕੇ ਨਵਾਜਣ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਨੂੰ ਝੁਕਾਓ ਸੀਸ, ਬੁਲਾਓ ਫਤਿਹ ਆਪਣੇ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।